ਮਿਤੀ 3 ਅਕਤੂਬਰ ਪਾਰਵੋ ਕੈਂਪ ਦੇ ਵਿੱਚ ਵਿਜੇ ਜਨਰਲਸ ਦੀ ਦੁਕਾਨ ਤੇ ਸਵੇਰੇ 10 ਵਜੇ ਰੋਬਰੀ ਦਾ ਇਨਸੀਡੈਂਟ ਰਿਪੋਰਟ ਕੀਤਾ ਗਿਆ ਸੀ ਉਸ ਇਨਸੀਡੈਂਟ ਦੇ ਸਬੰਧ ਵਿੱਚ ਥਾਣਾ ਪਾਰਵੋ ਕੈਂਪ ਵੱਲੋਂ 160 ਨੰਬਰ ਐਫ ਆਈ ਆਰ ਦਰਜ ਕਰਕੇ ਤੁਰੰਤ ਹੀ ਇਸ ਦੀ ਤਫਤੀਸ਼ ਦੇ ਲਈ ਡਿਸਟ੍ਰਿਕਟ ਪੁਲਿਸ ਅਧਿਕਾਰੀ ਡੀ ਸੀ ਪੀ ਟੂ ਅਤੇ ਕ੍ਰਾਈਮ ਬ੍ਰਾਂਚ ਦੀ ਟੀਮਸ ਦੀ ਇੱਕ ਇੱਕ ਸਪੈਸ਼ਲ ਟੀਮ ਬਣਾ ਕੇ ਇਸ ਤੇ ਰੇਡ ਕਰਾਈ ਹੈ ਸੋ ਇਹਦੇ ਵਿੱਚ ਅੱਗੇ ਕਰਦੇ ਹੀ ਅਸੀਂ ਤਿੰਨ ਅਕਿਊਜ਼ ਆਇਡੈਂਟੀਫਾਈ ਕੀਤੇ ਸੀ ਜਿਨ੍ਹਾਂ ਦੇ ਨਾਮ ਕਰਨ 쿠ਸ਼ਲ ਅਤੇ ਗਗਨ ਸੋ ਇਹਨਾਂ ਦੇ ਪਿੱਛੇ ਟੈਕਨੀਕਲ ਅਤੇ ਹਿਊਮਨ ਇਟਲਰ ਕੰਮ ਕਰਦੇ ਹੋਏ ਅੱਜ ਇਹਨਾਂ ਨੂੰ ਅਜਮੇਰ ਜ਼ਿਲ੍ਹਾ ਰਾਜਸਥਾਨ ਤੋਂ ਗ੍ਰਿਫਤਾਰ ਕੀਤਾ ਗਿਆ ਹੈ ਤੇ ਇਹਨਾਂ ਨੂੰ ਥੋੜੀ ਦੇਰ ਦੇ ਵਿੱਚ ਹੀ ਅਸੀਂ ਅੱਗੇ ਇਹਨਾਂ ਤੇ ਕਾਰਵਾਈ ਕਰ ਦੇਵਾਂਗੇ ਇਹਨਾਂ ਤਿੰਨ ਮੁੰਡਿਆਂ ਦਾ ਪਿਛਲਾ ਪ੍ਰੀਵੀਅਸ ਕ੍ਰਿਮੀਨਲ ਰਿਪੋਰਟ ਵੀ ਹੈ ਜਿਸ ਦੇ ਵਿੱਚ ਇਹਨਾਂ ਵੱਲੋਂ ਲੜਾਈ ਝਗੜੇ ਦੇ ਮਾਮਲੇ ਦਰਜ ਰਿਕਵਰੀ ਕਿੰਨੀ ਹੋਈ ਇਹਨਾਂ ਤਿੰਨਾਂ ਦੋਸ਼ੀਆਂ ਤੋਂ ਜੋ ਰਿਕਵਰੀ ਹੈ ਉਹ ਅਜੇ ਕਰਾਈ ਜਾ ਰਹੀ ਹੈ ਤੇ ਰਿਕਵਰੀ ਜਿਵੇਂ ਵੀ ਪੂਰੀ ਹੁੰਦੀ ਹੈ ਅਸੀਂ ਤੁਹਾਨੂੰ ਦੱਸਾਂਗੇ ਕੁਝ ਹਾਲ ਫਿਰ ਹੈ ਕਿ ਨਹੀਂ ਕਿ ਇਹ ਅਜੇ ਦੀ ਕਵਰੀ ਨਾ ਤੋਂ ਕਰਾਈ ਜਾ ਰਹੀ ਹੈ ਜਿਵੇਂ ਇਹਨਾਂ ਦੀ ਗ੍ਰਿਫਤਾਰੀ ਪਾਈ ਹੈ ਤੇ ਇਹਨਾਂ ਨੂੰ ਲੈ ਕੇ ਆਏ ਜਿਹੜੀ ਪਹੁੰਚ ਰਹੇ ਹਨ ਜਲੰਧਰ ਪਹੁੰਚ ਰਹੇ ਹਨ ਵੈਪਨ ਸੀਕ ਹੋਏ ਕਿੰਨੇ ਹੋਏ ਇਸ ਦੇ ਵਿੱਚ ਜੋ ਮੌਕੇ ਤੇ ਵੈਪਨ ਯੂਜ਼ ਕੀਤਾ ਗਿਆ ਸੀਗਾ ਉਸ ਵੈਪਨ ਦੀ ਅਜੇ ਅਸੀਨਾ ਨੇ ਦੱਸਿਆ ਹੈ ਕਿ ਕਿਸ ਦਿਨ ਉਹ ਦੇਖਿਆ ਗਈ ਸੀ ਉਹ ਵੀ ਉਸ ਤੇ ਵੀ ਅਸੀਂ ਕੰਮ ਕਰ ਰਿਹਾ ਕਿਉਂਕਿ ਇਸ ਕੇਸ ਨੂੰ ਲੈ ਕੇ ਸ਼ਹਿਰ ਦੇ ਵਿੱਚ ਇੱਕ ਬਹੁਤ ਮਾਹੌਲ ਇਸ ਤਰ੍ਹਾਂ ਦਾ ਬਣ ਰਿਹਾ ਸੀ ਕਿ ਜਿਵੇਂ ਸ਼ਾਇਦ بزنسਮੈਨ ਕਮਿਊਨਿਟੀ ਤੇ ਲੋਕਲ ਪੂਰ ਲੋਕਲ ਲੋਕਾਂ ਦੇ ਵਿੱਚ ਸਿਗਾ ਕਿ ਇਹ ਸ਼ਾਇਦ ਅਸੀਂ ਸੁਰੱਖਿਆ ਤੇ ਸੁਰੱਖਿਅਤ ਨਹੀਂ ਕਰ ਰਹੇ ਇਸ ਲਈ ਇਹਦੇ ਵਿੱਚ ਜਿਹੜੀ ਐ ਫਰਸਟ ਸਾਡੀ ਬ੍ਰੇਕਥਰੂ ਗਈ ਹੈ ਉਹ ਮੈਂ ਤੁਹਾਡੇ ਰਾਂਹੀਂ ਸਾਰਿਆਂ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ ਕਿ ਜਦ ਇਹ ਵਾਰਦਾਤ ਹੋਈ ਉਸ ਤੋਂ ਬਾਅਦ ਹੀ ਸਾਡੀ ਟੀਮਾਂ ਨੇ ਬੜੀ ਸੰਜੀਦਗੀ ਨਾਲ ਤੇ ਇੱਕਦਮ ਟੈਕਨੀਕਲ ਐਵੀਡੈਂਸ ਨੂੰ ਨਾਲ ਲੈਂਦੇ ਹੋਏ ਜਿਵੇਂ ਹੀ ਸਾਡੇ ਦੋਸ਼ੀਆਂ ਬਾਰੇ ਸਾਨੂੰ ਪਤਾ ਲੱਗਿਆ ਉਸ ਤੋਂ ਅੱਗੇ ਕੰਮ ਕਰਦੇ ਹੋਏ ਤੇ ਅਸੀਂ ਬਾਹਰ ਜ਼ਿਲ੍ਹੇ ਤੋਂ ਰਾਜਸਥਾਨ ਸਟੇਟ ਦੇ ਵਿੱਚੋਂ ਅਜਮੇਰ ਜ਼ਿਲ੍ਹੇ ਤੋਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਲੈ ਕੇ ਆਏ ਤੇ ਅੱਗੇ ਇਹਨਾਂ ਦੀ ਹੋਰ ਕਿਸੇ ਕ੍ਰਾਈਮ ਦੇ ਵਿੱਚ ਇਨਵੋਲਵਮੈਂਟ ਜਾਂ ਜੋ ਅਗੇ ਰਿਕਵਰੀ ਤੇ ਇੱਥੇ ਇਹਨਾਂ ਨੂੰ ਕਿਸੇ ਨੇ ਠਹਿਰ ਦਿੱਤੀ ਹੋਈ ਜਾਂ ਅਜਮੇਰ ਵਿੱਚ ਕਿਸੇ ਨੇ ਠਹਿਰ ਦਿੱਤੀ ਹੋਈ ਉਸਤੇ ਉੱਪਰ ਸਾਡੀ ਤਫ਼ਤੀਸ਼ ਅਜੇ ਚੱਲ ਰਹੀ ਹੈ। ਅਸੀਂ ਅਜਮੇਰ ਪੁੱਛੇ ਕਿਤਾ ਜੀ ਪੁੱਛੇ ਕਿਤਾ ਕਿੱਥੇ ਰਹੇ ਹੋ ਤੁਸੀਂ ਅਜੇ ਦੋਸ਼ੀ ਸਾਡੇ ਕੋਲ ਪੁੱਛ ਰਹੇ ਹਾਂ ਅਸੀਂ ਉਹਨਾਂ ਦੇ ਨਾਲ ਕੁਝ-ਕੁਝ ਕਰਕੇ ਜਿਵੇਂ ਵੀ ਹੋਰ ਡਿਟੇਲ ਸਾਡੇ ਕੋਲ ਆਈ ਹੈ ਤੁਹਾਡੇ ਨਾਲ ਸੇਅਰ ਕਰਾਂਗੇ। ਮੈਂ ਦੁਬਾਰਾ ਤੁਹਾਨੂੰ ਇਹ ਚੀਜ਼ ਦੱਸ ਰਹੀ ਹਾਂ ਕਿ ਕਿਉਂਕਿ ਇਸ ਮਸਲੇ ਨੂੰ ਲੈ ਕੇ ਪਾਰਗੋ ਕੈਂਪ ਏਰੀਆ ਵਿੱਚ ਤੇ ਬਾਕੀ ਜ਼ਿਲ੍ਹੇ ਦੇ ਵਿੱਚ ਵੀ ਇੱਕ ਮਾਹੌਲ ਇਸ ਤਰ੍ਹਾਂ ਦਾ ਬਣ ਰਿਹਾ ਸੀ ਕਿ ਜਿਵੇਂ ਸ਼ਾਇਦ ਇਹ ਬੜੀ ਸੇਫਟੀ ਐਂਡ ਸਿਕਿਉਰਿਟੀ ਵਾਲੀ ਸਿਚੁਏਸ਼ਨ ਨਹੀਂ ਹੈ ਇਸ ਲਈ ਜੋ ਸਾਡੀ ਫਸਟ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ ਇੱਕਦਮ ਜੋ ਅਸੀਂ ਫਸਟ ਕਾਰਵਾਈ ਕੀਤੀ ਹੈ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਜਿਤੇ ਹੀ ਇਸ ਦੇ ਵੀ ਸਾਡੇ ਕੋਲ ਹੋਰ ਇਨਕਵੋਰੀਸ ਆਣਗੇ ਇਹਨਾਂ ਦੇ ਕਿਸੇ ਹੋਰ ਕ੍ਰਾਈਮ ਤੇ ਗਵਰਨਮੈਂਟ ਦੀ ਜਾਂ ਸ਼ਹਿਰ ਦੇ ਵਿੱਚ ਕਿਧਰੇ ਇਹ ਹੁਕੇ ਹੋਣ ਜਾਂ ਸ਼ਹਿਰ ਤੋਂ ਬਾਹਰ ਜਾਂਦੇ ਹੋਏ ਇਹਨਾਂ ਦੇ ਸੰਬੰਧੀ ਕਿਸੇ ਵੀ ਹੋਰ ਬੁਸ਼ੀ ਵੱਲੋਂ ਕਿਸੇ ਵੀ ਹੋਰ ਬੰਦੇ ਵੱਲੋਂ ਇਹਨਾਂ ਨੂੰ ਠੇਰ ਪ੍ਰੋਵਾਈਡ ਕੀਤੀ ਗਈ ਹੋਣਾ ਅਸੀਂ ਉਹਨਾਂ ਨੂੰ ਵੀ ਆਪਣੀ ਤਫ਼ਤੀਸ਼ ਦੇ ਵਿੱਚ ਜ਼ਰੂਰ ਵੈਂਕਰੂਗਾ। ਜਿਹੜਾ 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 850 ਗ੍ਰਾਮ ਦਾ ਜਿਹੜਾ ਉਹ ਮਿਲੂ ਵਗੈਰਾ ਦੱਸ ਸਕਿਆ ਕਿ 850 ਗ੍ਰਾਮ ਹੀ ਸੀ ਜਿਹੜਾ ਸੋਨਾ ਪਿਆ ਉਹ ਉਹ ਵੀ ਸਾਡੀ ਤਫ਼ਤੀਸ਼ ਦਾ ਜਿਹੜਾ ਹਿੱਸਾ ਹੈ। ਉਹਨਾਂ ਨੇ ਸਾਨੂੰ ਐਫ ਆਈ ਆਰ ਦੀ ਕਾਪੀ ਆਪਾਂ ਤੁਹਾਡਾ ਸ਼ੇਅਰ ਕਰ ਲੈਂਦੇ ਹਾਂ। ਉਹਨਾਂ ਨੇ ਸਾਨੂੰ ਇਸ ਦੇ ਵਿੱਚ ਜਿੰਨਾ ਸਮਾਨ ਉਹਨਾਂ ਦਾ ਗਿਆ ਸੀ ਉਹਨੇ ਸਮਾਨ ਦੀ ਗਿਣਤੀ ਦੱਸਦੀ ਕਿ ਇੰਨੇ ਸੈਟ ਇੰਨੀ ਚੀਜ਼ਾਂ ਫਿਰ ਉਹਦੇ ਨਾਲ ਬਟੇਟਿੰਗ ਹੋ ਗਿਆ। ਜੋ ਉਹਨਾਂ ਦੇ ਕੋਲ ਸੀਗੇ ਉਹ ਦੱਸ ਸਕਦੇ ਹੋ। ਹਾਂ ਇਹਨਾਂ ਤਿੰਨਾਂ ਤਾਂ ਜੋ ਸਾਡੇ ਕੋਲ ਹੁਣ ਤੱਕ ਅਸੀਂ ਆਪਣਾ ਪੁਰਾਣਾ ਰਿਕਾਰਡ ਦੇਖਿਆ ਹੈ ਤਿੰਨਾਂ ਤੇ ਪੁਰਾਣੇ ਲੜਾਈ ਝਗੜੇ ਦੇ ਬਕਤਨੇ ਦਰਜ ਹਨ ਤੇ ਹੁਣ ਲੜਾਈ ਝਗੜੇ ਦੇ ਵੰਨ ਵਿੱਚ 2011 15 17 2021 ਦਰਜ ਦੇ ਦਰਜ ਕੋ ਹੁਣ ਪਿਛਲੇ ਰੀਸੈਂਟ ਪਾਸਟ ਦੇ ਵਿੱਚ ਉਹ ਕਿਸੇ ਤਰ੍ਹਾਂ ਦੀ ਅਪਰਾਧਿਕ ਗਤੀਵਿਧੀਆਂ ਵਿੱਚ ਸੀ ਜਾਂ ਨਹੀਂ ਉਹਨਾਂ ਦੀ ਕੁਝ ਗਿਸ਼ਤੋ ਬਾਅਦ ਮੈਨੂੰ ਉਮੀਦ ਹੈ ਕਿ ਹੋਰ ਪੁੱਛਿਆ ਜਿਵੇਂ ਤੁਸੀਂ ਠੀਕ ਪੁੱਛਿਆ ਕਿ ਇਹਨਾਂ ਨੇ ਵੈਪਨ ਜਿਹੜਾ ਸੀਗਾ ਉਹ ਵੈਪਨ ਦੀ ਰਿਕਵਰੀ ਤੇ ਵੈਪਨ ਕਿੱਥੋਂ ਲਿਆ ਸੀ ਉਹਨਾਂ ਸਭ ਤੇ ਸਾਡੀ ਤਫਤੀਸ਼ ਅਜੇ ਚੱਲ ਰਹੀ ਹੈ ਹੋਰ ਸਾਇਨਿਕਲ ਗੌਰ ਵੀ ਇਹਦੇ ਪਤਾ ਲੱਗੇ ਕਿ ਬੈਗ ਤੇ ਹੋਰ ਕੱਤੇ ਬੋਲ ਛਿਗੇ ਕਿਸ ਕੰਮ ਦੇ